ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਤਾਂ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਮੈਨੂੰ ਦੱਸਿਆ ਕਰੋ ਵੀ ਤੁਹਾਡੀਆਂ ਵੀਡੀਓ, ਮੇਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਹੁੰਦੀਆਂ। ਤੇ ਜਿਹੜੇ ਮੈਨੂੰ ਵੇਖਦੇ ਉਹਨਾਂ ਦਾ ਬਹੁਤ ਬਹੁਤ thank you ਜੀ ਸਾਰਿਆਂ ਦਾ। ਬਹੁਤ ਜਾਣੇ ਮੈਨੂੰ ਵੇਖਦੇ ਆ, ਕਈ ਸਬਸਕ੍ਰਾਈਬ ਕਰ ਲੈਂਦੇ ਆ, ਕਈ ਨਹੀਂ ਕਰਦੇ, ਕਈਆਂ ਨੂੰ ਪਤਾ ਵੀ ਨਹੀਂਗਾ, ਤੇ ਕਮੈਂਟ ਵੀ ਬਹੁਤ ਕਰਦੇ ਆ। Thank you ਜੀ ਉਹਨਾਂ ਸਾਰਿਆਂ ਦਾ। ਚਲੋ ਜੀ, ਆਪਾਂ ਅੱਜ ਆਪਾਂ ਵੀਡੀਓ ਸਟਾਰਟ ਕਰਦੇ ਆਂ। ਲਾਈਨਿੰਗ ਵਾਲਾ ਸੂਟ ਜਿਹੜੀ ਮੈਂ ਇਹਦੀ ਵੀਡੀਓ ਤੁਹਾਨੂੰ ਮੈਂ ਦੇ ਚੁੱਕੀ ਆ, ਤੇ ਇਹਦੀ ਆਪਾਂ ਸਿਲਾਈ ਕਰਨੀ ਦੱਸਦੀ ਆ ਵੀ ਕਿਸ ਤਰ੍ਹਾਂ ਮੈਂ ਕਰਦੀ ਆ। ਹਰ ਇੱਕ ਦਾ ਸਿਲਾਈ ਕਰਨ ਦਾ ਵੱਖੋ ਵੱਖਰਾ ਤਰੀਕਾ ਹੁੰਦਾ ਜੀ। ਮੈਂ ਕਿਸ ਤਰ੍ਹਾਂ ਦੀ ਕਰਦੀ ਆ, ਮੈਂ ਤੁਹਾਡੇ ਨਾਲ ਉਹ ਸਿਲਾਈ ਸਟਿਚ ਕਰਦੀ ਵੀ ਮੈਂ ਕਿਸ ਤਰ੍ਹਾਂ ਸ਼ੇਅਰ ਕਰਦੀ ਹਾਂ ਵੀ ਮੈਂ ਤਾਂ ਕਿਸ ਤਰ੍ਹਾਂ ਸਟਿਚ ਕਰਦੀ ਹਾਂ। ਚਲੋ ਜੀ, ਆ ਜਾਓ। ਇਹ ਉਹਦੇ ਵਾਲਾ ਸੂਟ ਜਿਹੜਾ ਕੱਟਿਆ ਵਾ, ਉਸ ਉਹਨੂੰ ਪਹਿਲਾਂ ਮੈਂ ਇਹ ਲਾਈਨਿੰਗ ਦੇ ਨਾਲ ਉੱਪਰ ਪ੍ਰੈਸ ਕਰਕੇ ਐਨ ਵਧੀਆ ਸਾਰਾ ਇੱਕੋ ਜਿਹਾ ਕਰ ਲਿਆ। ਸਾਰੀ ਸੇਮ ਹੀ ਮੈਂ ਲਾਈਨਿੰਗ ਕੱਟਦੀ ਹੁੰਦੀ ਆ ਸੇਮ ਹੀ ਸੂਟ ਨਾਲ। ਤੇ ਹੁਣ ਆਪਾਂ ਇੱਥੋਂ ਸਟਾਰਟ ਕਰਾਂਗੇ ਜੀ। ਇੱਥੋਂ ਸਟਾਰਟ ਕਰਕੇ ਸਾਰੀ ਐਂ ਸਟਿਚ ਕਰ ਲਾਂਗੇ, ਇਹਨੂੰ ਸੀਨ ਲਾ ਲਾਂਗੇ ਚਾਰ ਚੁਫੇਰੇ ਇਹਦੇ। ਇੱਧਰਲੀ ਸਾਈਡ ਵੀ ਐਂ ਸਟਿਚ ਕਰ ਲਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਵਿਛਾ ਕੇ ਤੇ ਉਹਨੂੰ ਐਂ ਸਾਰੀ ਸਟਿਚ ਕਰ ਲਾਂਗੇ। ਤੇ ਆਜੋ ਜੀ, ਆਪਾਂ ਸਟਿਚ ਕਰਦੇ ਆਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਮੈਂ ਇਸ ਤਰ੍ਹਾਂ ਦੀ ਇਹ ਲੈਸ ਲਈ ਆ ਜੀ ਸਟੋਨ ਵਾਲੀ, ਤੇ ਇਹਦੇ ਇਹਦੇ ਨਾਲ ਆਪਾਂ ਸੂਟ ਨੂੰ ਰੈਡੀ ਕਰਾਂਗੇ। ਉਹ ਲਾ ਕੇ ਆਪਾਂ ਵਰਕ ਨਹੀਂ ਕਰਾਉਂਦੇ ਤੇ ਇਹਨੂੰ ਆਪਾਂ ਲੈਸ ਲਾ ਕੇ ਹੀ ਤਿਆਰ ਕਰਾਂਗੇ ਵੀ ਕਿਸ ਤਰ੍ਹਾਂ ਦੀ ਮੈਂ ਡਿਜ਼ਾਈਨਿੰਗ ਕਰਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚਲੋ ਜੀ, ਆ ਜਾਓ। ਆਹ ਬੈਕ ਵਾਲੀ ਸਾਈਡ ਹੈ ਜੀ, ਆਪਾਂ ਇਹਨੂੰ ਵੀ ਪ੍ਰੈਸ ਨਾਲ ਜਮਾਂ ਥੋੜਾ ਘਣਾ ਇਹ ਨਾਲ ਚਿਪਕ ਜਾਂਦਾ। ਜਦੋਂ ਆਪਾਂ ਪ੍ਰੈਸ ਕਰਕੇ ਫਿਰ ਇਹ ਹਿਲਦਾ ਨਹੀਂਗਾ, ਆਪਾਂ ਨੂੰ ਇਹ ਸਟਿਚ ਕਰਨਾ ਸੌਖਾ ਹੋ ਜਾਂਦਾ। ਇਹਦੀ ਵੀ ਆਪਾਂ ਇੱਥੋਂ ਸਟਾਰਟਿੰਗ ਕਰਕੇ ਸਾਰੀ ਤੇ ਉਧਰੋਂ ਆ ਗਲੇ ਦੇ ਉੱਪਰ ਇਹਨਾਂ ਲਾਈਨ ਲਾਈਨਿੰਗ ਨੂੰ ਤੇ ਕਮੀਜ਼ ਦੇ ਆਹ ਸੂਟ ਨੂੰ ਆਪਾਂ ਨਾਲ ਇਹਦੇ ਅਟੈਚ ਕਰ ਲਾਂਗੇ। ਆਵੇ ਇਹਨੂੰ ਇੱਥੋਂ ਨਾਲ ਬਰੀਕ ਬਰੀਕ ਸਿਉਣ ਲਾ ਦਾਂਗੇ। ਕਈ ਤਾਂ ਇਹ ਹੁੰਦਾ ਜੀ, ਇਹ ਇਹਨੂੰ ਕਰਕੇ ਇਸ ਤਰ੍ਹਾਂ ਰੱਖ ਕੇ ਤੇ ਇੱਥੇ ਸਿਉਣ ਮਾਰ ਕੇ ਇਹਨੂੰ ਮੁੜ ਕੇ ਸਿੱਧਾ ਕਰ ਲੈਂਦੇ ਆ। ਸਿੱਧਾ ਰੱਖ ਕੇ ਇਹਨੂੰ ਸਿਉਣ ਕਰਕੇ ਤੇ ਮਾਰ ਕੇ ਤੇ ਮੁੜ ਕੇ ਐਂ ਕਰ ਲੈਂਦੇ। ਇਹਦੇ ਨਾਲ ਇੱਥੇ ਸਿਉਣ ਲਾ ਕੇ ਜਿਹਨੂੰ ਫੇਰ ਅੰਦਰਲੇ ਪਾਸੇ ਲੈ ਜਾਂਦੇ ਤੇ ਇਹ ਵੀ ਇੱਥੇ ਲਾਉਣ ਦੀ ਲੋੜ ਨਹੀਂ ਪੈਂਦੀ ਟਾਕੀ ਵਗੈਰਾ। ਪਰ ਉਹ ਕਈ ਵਾਰ ਆਪਣੇ ਮੋਰਾਂ ਦੀ ਖਿੱਚ ਪੈਣ ਨਾਲ, ਮੋਢਿਆਂ ਦੀ ਖਿੱਚ ਪੈਣ ਨਾਲ ਤੇ ਉਹ ਇੱਥੋਂ ਪਾਟ ਸਕਦਾ ਜੀ ਕਮੀਜ਼। ਤੇ ਆਪਾਂ ਇੱਥੇ ਉਹ ਟਾਕੀ ਰੱਖ ਕੇ ਹੀ ਬੈਕ ਸਾਈਡ ਤੇ ਫਿਰ ਆਪਾਂ ਗਲਾ ਤਿਆਰ ਕਰਾਂਗੇ ਤੇ ਨਾਲੇ ਤੁਹਾਨੂੰ ਪੁੱਲਵੀਆਂ ਪਾ ਕੇ, ਪਲੇਟਾਂ ਪਾ ਕੇ ਦਿਖਾਉਣੇ ਵੀ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਪੈਂਦੀਆਂ। ਚਲੋ ਜੀ, ਆ ਜਾਓ। ਆਹ ਲਓ ਜੀ, ਆਪਾਂ ਬੈਕ ਗਲੇ ਤੇ ਟਾਕੀ ਲਾ ਕੇ ਇਹਨੂੰ ਇਸ ਤਰ੍ਹਾਂ ਤਿਆਰ ਕਰ ਲਿਆ।
ਆਵੇ ਬੈਕ ਗਲੇ ਤੇ ਲਾਤੀ ਟਾਕੀ। ਇੱਧਰ ਆਪਾਂ ਪਲੇਟਾਂ ਵੀ ਪਾ ਲਈਆਂ ਇਹਦੀਆਂ ਬੈਕ ਸਾਈਡ ਦੀਆਂ, ਇਸ ਤਰ੍ਹਾਂ ਹੀ ਕਰਕੇ ਸਿਉਣ ਲਾਈ ਹੈ ਨਾਲ ਨਾਲ ਇੰਨਾ ਛੱਡ ਕੇ, ਜਿੰਨਾ ਕੁ ਆਪਣਾ ਸਟਿਚ ਦੇ ਵਿੱਚ ਆਉਣਾ ਵਾ ਉਨਾ ਉਨਾ ਇੱਥੋਂ ਛੱਡ ਛੱਡ ਕੇ ਸਿਉਣ ਲਾਈ। ਇਸ ਤਰ੍ਹਾਂ ਇਹ ਪਲੋਂਗਾਂ ਪਾਈਆਂ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫਰੰਟ ਵਾਲੀ ਸਾਈਡ ਦੀਆਂ ਪਲੋਂਗਾਂ ਪਾ ਕੇ। ਇਸ ਤਰ੍ਹਾਂ ਦੀ ਇਹ ਸਫਾਈ ਆ ਜੂਗੀ ਇਹਨੂੰ ਫਰੰਟ ਸਿੱਧੀ ਸਾਈਡ ਤੋਂ ਗਲੇ ਦੀ। ਆਹ ਦੇਖੋ, ਆਹ ਵਾਲੀਆਂ ਇਹਦੀਆਂ ਹੈਗੀਆਂ ਪਲੇਟਾਂ, ਪਲੂੰਗਾਂ ਜਿਹਨੂੰ ਕਹਿ ਦਿੰਦੇ ਆ, ਪਲੇਟਾਂ ਕਹਿ ਦਿੰਦੇ, ਪਾਈਆਂ ਵਾਂ ਸਾਈਡ ਤੇ। ਕਰ ਦੋ ਪੌਜ਼, ਬੰਦ ਕਰਤੀ। ਆ ਆਪਣੀ ਪਲੋਈ ਦੀ ਨਿਸ਼ਾਨੀ ਲਾਈ ਆ, ਇਹਨੂੰ ਆਪਾਂ ਇੱਥੋਂ ਫੜ ਕੇ ਇਸ ਤਰ੍ਹਾਂ ਕਰਕੇ ਤਰੀਜ ਬਿਠਾ ਕੇ ਇਹਨੂੰ ਐ ਸਟਿਚ ਕਰ ਦੇਣਾ। ਹਾਂਜੀ, ਆਹ ਆਪਾਂ ਪਾ ਲਈਆਂ ਪਲੇਟਾਂ ਜੀ ਫਰੰਟ ਸਾਈਡ ਦੀਆਂ ਵੀ। ਆਹ ਦੇਖੋ, ਉੱਪਰੋਂ ਕਰਕੇ ਦਿਖਾਉਣੀ ਤੁਹਾਨੂੰ ਮੈਂ। ਤੇ ਇੱਧਰੋਂ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਜਿੱਥੋਂ ਜਿੱਥੋਂ ਆਪਣੇ ਮਾਰਕ ਕਰਿਆ ਸੀਗਾ ਉੱਥੋਂ ਦਾ ਆਪਾਂ ਆਪਾਂ ਪਲੂੰਗਾਂ ਪਾ ਤੀਆਂ। ਤੇ ਹੁਣ ਆਪਣਾ ਰਹਿ ਗਿਆ ਗਲਾ। ਇਸ ਤਰ੍ਹਾਂ ਕਰਕੇ ਵਿਚਾਲਿਓਂ ਮੈਂ ਥੋੜ੍ਹੀਆਂ ਡੂੰਘੀਆਂ ਪਾਉਣੀ ਹੁੰਦੀ ਆ ਤਾਂ ਕਿ ਫਿਟਿੰਗ ਸੋਹਣੀ ਆ ਜਾਂਦੀ ਆ। ਤੇ ਇਸ ਇੱਥੇ ਵਾਲੀਆਂ ਵੀ ਆਹ ਪਾਤੀਆਂ, ਇੱਥੋਂ ਮੋਟੀ ਲੈ ਕੇ ਆਉਣੀ, ਇੱਥੋਂ ਆ ਕੇ ਬਰੀਕ ਕਰ ਦੇਣੀ ਆ। ਇਸ ਤਰ੍ਹਾਂ ਹੀ ਆਹ ਵਾਲੀਆਂ ਸਾਈਡ ਵਾਲੀਆਂ ਹੁੰਦੀਆਂ ਜੀ। ਤੇ ਹੁਣ ਆਪਾਂ ਗਲਾ ਬਣਾਵਾਂਗੇ ਤੇ ਇਹ ਜਿਹੜੀ ਪਲੋਈ ਪਾਉਣੇ ਹੁੰਦੇ, ਤੁਸੀਂ ਐਂ ਪਾ ਕੇ ਗੋਡੇ ਉੱਪਰ ਰੱਖ ਕੇ ਵੇਖ ਲਿਆ ਕਰੋ, ਇਹ ਵਲ ਪੈਂਦਾ ਕਿ ਨਹੀਂ ਪੈਂਦਾ। ਇਹ ਇਸ ਤਰ੍ਹਾਂ ਕਰਕੇ ਚੈੱਕ ਕੀਤਾ ਜਾ ਸਕਦਾ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਕਰ ਲੈਂਦੇ ਹਾਂ ਪ੍ਰੈਸ ਅਤੇ ਫਿਰ ਤੁਹਾਨੂੰ ਦਿਖਾਉਣੇ ਆ। ਇਹ ਵਲ ਜੀ ਸਾਰੇ ਜਿਹੜੇ ਸਟਿਚ ਕਰਦਿਆਂ ਤੋਂ ਪੈ ਗਏ, ਨਿਕਲ ਜਾਣਗੇ, ਫਿਰ ਤੁਹਾਨੂੰ ਵਧੀਆ ਦਿਸੂਗਾ ਵੀ ਕਿਸ ਤਰ੍ਹਾਂ ਪਲੇਟਾਂ ਪਈਆਂ। ਆਹ ਲਓ ਜੀ, ਆਪਾਂ ਕਰਤਾ ਪ੍ਰੈਸ ਅਤੇ ਹੁਣ ਪ੍ਰੈਸ ਕੀਤੀ ਤੋਂ ਐਨ ਵਧੀਆ ਇਹ ਬੈਠ ਗਿਆ, ਕੋਈ ਵਲ ਨਹੀਂ ਪੈਂਦਾ ਇਹਦੇ ਵਿੱਚ ਕਿਤੇ ਵੀ। ਇਸ ਤਰ੍ਹਾਂ ਇਹ ਵਧੀਆ ਸੈੱਟ ਆ ਗਈਆਂ ਅਤੇ ਇਹ ਬਹੁਤ ਈਜੀ ਤਰੀਕਾ ਜੀ। ਮੈਂ ਕਦੇ ਕੋਈ ਸਿਉਂ, ਜੇ ਮੈਂ ਪਹਿਲਾਂ ਸਿਉਣ ਲਾ ਲਾਂ ਅਤੇ ਬਾਅਦ 'ਚ ਸਿਉਂ, ਮੈਥੋਂ ਗਲਤ ਹੋ ਜਾਂਦਾ, ਪਤਾ ਨਹੀਂ ਕਿਉਂ। ਸਟਾਰਟਿੰਗ ਦੇ ਵਿੱਚ ਜਦੋਂ ਮੈਂ ਇਹ ਇਹ ਸਿੱਖਣ ਲੱਗੀ ਆ, ਮੈਂ ਆਏ ਕੱਚਾ ਕੰਮ ਨਹੀਂ ਕਰਿਆ ਸੀ, ਜਾਣੀ ਕਿ ਪੱਕਾ ਕੰਮ ਹੀ ਕਰਦੀ ਸੀਗੀ। ਅੱਡੋ ਅੱਡ ਮਨ ਹੁੰਦਾ, ਜਦੋਂ ਆਪਾਂ ਮਨੋਂ ਲਾ ਕੇ ਦਿਲੋਂ ਆਪਣੇ ਸ਼ੌਂਕ ਹੋਵੇ ਕੋਈ ਕੰਮ ਕਰਗੇ, ਫਿਰ ਆਪ ਐਟੋਮੈਟਿਕ ਹੀ ਵਧੀਆ ਹੋ ਜਾਂਦਾ। ਜਦੋਂ ਆਪਣਾ ਮਨ ਨਾ ਮੰਨੇ ਕਿਸੇ ਕੰਮ ਨੂੰ, ਆਪਾਂ ਵੱਧੋ ਰੋਧੀ ਦੇ ਕੰਮ ਕਰਦੇ, ਉਦੋਂ ਕੰਮ ਨਹੀਂ ਵਧੀਆ ਹੁੰਦਾ ਜੀ। ਚਾਅ ਸ਼ੌਂਕ ਦੇ ਅੰਦਰੋਂ ਮਨ ਦੇ ਨਾਲ ਕੀਤਾ ਹੋਇਆ ਕੰਮ ਕਦੇ ਵੀ ਗਲਤ ਨਹੀਂ ਹੁੰਦਾ ਗਾ। ਅਤੇ ਇਸ ਤਰ੍ਹਾਂ ਕਰਕੇ ਮੈਨੂੰ ਬਹੁਤ ਘੱਟ ਟਾਈਮ ਲੱਗਦਾ, ਮੈਂ ਬਾਹਲੇ ਟਾਈਮ ਨਹੀਂ ਲਾਉਂਦੀ ਹੁੰਦੀ। ਜਦੋਂ ਮੈਨੂੰ ਜੇ ਨਾ ਸਟਿਚ ਕਰਾਂ ਨਾ ਕਰਾਂ, ਜੇ ਮੈਂ ਕਰਨ ਲੱਗ ਜਾਂ ਫਿਰ ਮੈਂ ਬਹੁਤ ਛੇਤੀ ਸੂਟ ਤਿਆਰ ਕਰ ਦਿੰਦੀ ਹੁੰਦੀ ਹਾਂ। ਅਤੇ ਇਸ ਤਰ੍ਹਾਂ ਕਰਕੇ ਮੈਂ ਪਲੋਈਆਂ ਪਾਉਣੀਆਂ ਜੀ ਇੱਕ ਸਿਲਾਈ ਦੇ ਨਾਲ ਹੀ। ਅਤੇ ਦੇਖੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਆਪਾਂ ਗਲੇ ਦੀ ਵੀਡੀਓ ਇਕੱਲੇ ਦੀ ਆਪਾਂ ਤੁਹਾਨੂੰ ਹੋਰ ਹੋਰ ਬਣਾ ਕੇ ਦੇਵਾਂਗੇ, ਕਿਉਂਕਿ ਜੀ ਇਸ 'ਚ ਵੀਡੀਓ ਬਾਹਲੀ ਲੰਬੀ ਹੋ ਜੂਗੀ, ਜ਼ਿਆਦਾ ਵੀਡੀਓ ਲੰਬੀ ਹੋ ਜੂਗੀ। ਅਤੇ ਆਪਾਂ ਇਕੱਲੇ ਗਲੇ ਦੀ, ਗਲਾ ਕਿਉਂਕਿ ਆਪਾਂ ਡਿਜ਼ਾਈਨ ਵਾਲਾ ਬਣਾਉਣਾ, ਅਤੇ ਉਹਦੀ ਆਪਾਂ ਤੁਹਾਨੂੰ ਵੱਖਰੀ ਵੀਡੀਓ ਦੇ ਦਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਮੈਨੂੰ ਤੁਹਾਡੇ ਸਪੋਰਟ ਦੀ ਲੋੜ ਹੈ। ਅਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। ਮੈਂ ਬਹੁਤ ਜਲਦ ਤੁਹਾਨੂੰ ਗਲੇ ਦੀ ਵੀਡੀਓ ਲੈ ਕੇ ਆਉਂਗੀ, ਕਿਉਂਕਿ ਗਲਾ ਬਣਾਉਣਾ ਡਿਜ਼ਾਈਨ ਵਾਲਾ, ਉਹਨੂੰ ਤੋਂ ਕਾਫੀ ਟਾਈਮ ਲੱਗ ਜਾਣਾ ਅਤੇ ਫਿਰ ਵੀਡੀਓ ਹੋ ਜਾਣੀ ਲੰਬੀ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Okay, bye.